ਸਤਿ ਸ਼੍ਰੀ ਅਕਾਲ ਜੀ, Citiinfo news ਵਿੱਚ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੈਂ ਕਮਲਜੀਤ ਕੌਰ ਲੈ ਕੇ ਆਈ ਹਾਂ ਅੱਜ ਦਾ ਖਾਸ ਬੁਲੇਟਿਨ। ਨਵਾਂ ਸ਼ਹਿਰ ਵਿਖੇ ਅੱਜ ਵੱਖ-ਵੱਖ ਥਾਵਾਂ ਤੇ ਲਗਾਏ ਜਾਣਗੇ ਕਰੋਨਾ ਦੇ ਟੀਕੇ। ਕੱਚਾ ਟੋਬਾ ਮੰਦਰ, ਕਲਾਮ ਰੋਡ, ਸ਼ਿਵ ਮੰਦਰ, ਭੁੱਚਰਾ ਮੁਹੱਲਾ ਤੇ ਰਵਿਦਾਸ ਮੰਦਰ ਵਿੱਚ ਲਗਾਏ ਜਾਣਗੇ। ਕੈਪਟਨ ਵੱਲੋਂ ਨਿਯੁਕਤ ਤਿੰਨ ਓ ਐਸ ਡੀ ਹਟਾਏ ਗਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਲੈਣਗੇ ਅਮਰੀਕਾ ਦੇ ਪ੍ਰੋਗਰਾਮਾਂ 'ਚ ਹਿੱਸਾ। ਪੰਜਾਬ ਨੂੰ ਮਿਲਿਆ ਨਵਾਂ ਮੁੱਖ ਸਕੱਤਰ, ਵਿੰਨੀ ਮਹਾਜਨ ਦੀ ਥਾਂ ਤੇ ਅਨਿਰੁੱਧ ਤਿਵਾੜੀ ਬਣੇ ਨਵੇਂ ਸਕੱਤਰ। ਲਗਾਤਾਰ ਹੋ ਰਹੀ ਬਰਸਾਤ ਨਾਲ ਰਾਹਤ ਘੱਟ ਤੇ ਆਫਤ ਜ਼ਿਆਦਾ। ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਜ ਕਰਨਗੇ ਕਪੂਰਥਲੇ ਦਾ ਦੌਰਾ। ਸਥਾਨਕ ਲੋਕਾਂ ਨੇ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ। ਭਾਰਤ ਵਿੱਚ ਕਰੋਨਾ ਦੇ ਮਾਮਲੇ ਤੀਹ ਹਜ਼ਾਰ ਤੋਂ ਪਾਰ, ਕੱਲ੍ਹ ਇਕੱਤੀ ਹਜ਼ਾਰ ਨੌ ਸੌ ਤੇਈ ਨਵੇਂ ਮਾਮਲੇ ਸਾਹਮਣੇ ਆਏ। ਪ੍ਰਧਾਨ ਮੰਤਰੀ ਬਣਨ ਦੀ ਹੈਟ੍ਰਿਕ ਮਾਰਨ ਲਈ ਤਿਆਰ ਹਨ ਜਸਟਿਨ ਟਰੂਡੋ। ਪੰਜਾਬ ਵਿੱਚ ਪਿਛਲੇ ਚੌਵੀ ਘੰਟਿਆਂ ਦੌਰਾਨ ਕਰੋਨਾ ਦੇ ਸੰਤਾਲੀ ਮਾਮਲੇ ਸਾਹਮਣੇ ਆਏ, ਕੋਈ ਮੌਤ ਨਹੀਂ। ਧੰਨਵਾਦ, ਕੱਲ੍ਹ ਫਿਰ ਮਿਲਦੇ ਹਾਂ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ।